ਲੱਗਦਾ ਭਾਬੀ ਆ ਗਏ। Welcome ਭਾਬੀ। ਆ ਗਈ ਮੇਰੀ ਲਾਡਲੀ। ਤੁਹਾਨੂੰ ਬਹੁਤ ਬਹੁਤ ਵਧਾਈਆਂ ਭਾਬੀ।
ਰੀਤ, ਤੈਨੂੰ ਵੀ ਸਵਾ ਵਧਾਈਆਂ।
ਨੀ ਕਾਹਦੀਆਂ ਵਧਾਈਆਂ ਦਿੰਨੀ ਐ? ਇਹਨੇ ਕੀ ਮੁੰਡਾ ਜੰਮਿਆ? ਨੀ ਨਾਲੇ ਆਹ ਚੋਰ ਜੇ ਕੀ ਕਰੀ ਜਾਨੀ ਐ? ਨੀ ਨਾਲੇ ਆਹ ਨਾ ਕਾਨੂੰਨ ਜੇ ਬਣਾਤੇ ਹੁਣ ਇਹਨਾਂ ਨੇ, ਨਾ ਤਾਂ ਮੈਂ ਇਹਨੂੰ ਜਿਉਂਦੀ ਨੂੰ ਦੱਬਿਆਂ ਦੇ।
ਉਹ ਆ ਕੀ ਬਕਵਾਸ ਕਰੀ ਜਾਂਦੇ ਆ? ਕੁੜੀਆਂ ਤਾਂ ਕਰਮਾਂ ਵਾਲਿਆਂ ਦੀ ਹੁੰਦੀਆਂ ਨੇ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਪੁੱਤ, ਇਹਦਾ ਤਾਂ ਸੁਭਾਅ ਇਹੋ ਜਿਹਾ ਹੀ ਹੈ, ਤੂੰ ਇਹਦੀਆਂ ਗੱਲਾਂ ਦਾ ਬੁਰਾ ਨਾ ਮੰਨਿਆ ਕਰ। ਨਾਲੇ ਪੁੱਤ, ਬਾਹਰ ਕਿਉਂ ਖੜੀ ਐ? ਰੀਤ, ਆਪਣੀ ਭਾਬੀ ਨੂੰ ਲੈ ਕੇ ਚੱਲ ਅੰਦਰ।
ਠੀਕ ਆ ਪਾਪਾ ਜੀ, ਆਜੋ ਭਾਬੀ ਅੰਦਰ।
ਕਿੰਨੀ ਸੋਹਣੀ ਆ ਮੇਰੀ ਪੋਤੀ, ਜਮਾ ਪਰੀਆਂ ਵਰਗੀ ਆ।
ਜਮਾ ਸਹੀ ਕਿਹਾ ਪਾਪਾ ਜੀ। ਹੁਣ ਇਹ ਪਰੀ ਘਰੇ ਤਾਂ ਆ ਗਈ, ਆਪਾਂ ਇਹਦਾ ਨਾਮ ਰਹਿਮਤ ਨਾ ਰੱਖ ਦਈਏ?
ਹਾਂ ਪੁੱਤ, ਰਹਿਮਤ ਨਾਮ ਬਹੁਤ ਸੋਹਣਾ ਹੈ, ਪਰ ਇਹਦੇ ਨਾਲ ਕੌਰ ਲਗਾ ਦਈਏ ਨਾ ਤੇ ਨਾਮ ਹੋਰ ਵੀ ਵਧੀਆ ਹੋ ਜਾਊਗਾ।
ਹਾਂਜੀ ਪਾਪਾ ਜੀ।
ਮੈਂ ਨਾ ਚਾਹ ਬਣਾਤੀ ਸਾਰਿਆਂ ਵਾਸਤੇ, ਮੈਥੋਂ ਨਹੀਂ ਫੜਾਈ ਜਾਂਦੀ, ਆਪੇ ਜਾ ਕੇ ਪੀ ਲਓ।
ਜਸਵਿੰਦਰ ਕੁਰੇ, ਤੇਰੀ ਪੋਤੀ ਦਾ ਨਾਂ ਅਸੀਂ ਰਹਿਮਤ ਕੌਰ ਰੱਖਤਾ।
ਫਿਰ ਮੈਂ ਕੀ ਕਰਾਂ? ਇਹ ਤੇਰੀ ਪੋਤੀ ਹੈ, ਤੈਨੂੰ ਮੁਬਾਰਕ ਹੋਵੇ। ਮੈਂ ਤੈਨੂੰ ਬਥੇਰਾ ਕਿਹਾ ਸੀ ਵੀ ਡਾਕਟਰ ਤੋਂ ਚੈੱਕ ਕਰਾ ਲੈਣਾ, ਇਹੀ ਨਹੀਂ ਮੰਨੀ।
ਉਹ ਬੱਸ ਕਰ ਜਾ, ਕਿਉਂ ਐਵੇਂ ਪੁੱਠਾ ਬੋਲੀ ਜਾਂਦੀ ਐ? ਧੀਆਂ ਤਾਂ ਰੱਬ ਕਰਮਾਂ ਵਾਲਿਆਂ ਨੂੰ ਦਿੰਦਾ ਹੈ।
ਅੱਛਾ, ਫਿਰ ਤੇਰੇ ਤਾਂ ਤਿੰਨ ਧੀਆਂ ਸੀਗੀਆਂ, ਤੇਰੇ ਤਾਂ ਕਰਮ ਵੱਧ ਤੇਜ਼ ਹੋਣੇ ਚਾਹੀਦੇ ਸੀ। ਉਹ ਸਾਰੀ ਉਮਰ ਤਾਂ ਇੱਥੋਂ ਇੱਕ ਸਕੂਟਰ ਤਾਂ ਜੁੜਿਆ ਨਹੀਂ ਹੈਗਾ, ਇੱਥੋਂ ਪਤਾ ਲੱਗਦਾ ਤੇਰੇ ਕਰਮ ਕਿੰਨੇ ਕੁ ਤੇਜ਼ ਸੀਗੇ।
ਉਹ ਤੂੰ ਕਿਉਂ ਨਹੀਂ ਜਰਦੀ ਧੀਆਂ ਨੂੰ? ਮੈਂ ਤਾਂ ਸੋਚਦਾ ਸੀ ਬੰਦਾ ਮਾਂ ਬਣ ਕੇ ਸੁਧਰ ਜਾਂਦਾ, ਪਰ ਤੇਰੀ ਤਾਂ ਸੋਚ ਉਹੀ ਰਹੀ।
ਪਾਪਾ ਜੀ, ਤੁਸੀਂ ਬਿਲਕੁਲ ਸਹੀ ਕਹਿੰਦੇ ਹੋ। ਮੰਮੀ ਨੇ ਤਾਂ ਸਾਨੂੰ ਪੜਨ ਵੀ ਨਹੀਂ ਲਾਇਆ, ਆਖੇ ਮੁੰਡੇ ਪੜ੍ਹਦੇ ਹੁੰਦੇ ਨੇ, ਕੁੜੀਆਂ ਨਹੀਂ ਪੜ੍ਹਦੀਆਂ। ਉਹ ਮੰਮੀ, ਹੁਣ ਜ਼ਮਾਨਾ ਬਦਲ ਗਿਆ, ਜ਼ਮਾਨੇ ਦੇ ਨਾਲ ਆਪਣੀ ਸੋਚ ਵੀ ਬਦਲ ਲਓ ਜੇ ਅੱਗੇ ਰੋਟੀਆਂ ਖਾਣੀਆਂ ਨੇ।
ਨਹੀਂ, ਮੇਰੀ ਫਿਕਰ ਨਾ ਕਰ, ਮੈਂ ਨਹੀਂ ਭੁੱਖੀ ਮਰਦੀ। ਕੀਲਾ ਮੇਰੇ ਨਾਂ ਹੈ, ਆਪੇ ਲਾ ਕੇ ਖਾ ਲੂੰਗੀ।
ਉਹ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਨੇ, ਜਦੋਂ ਤੈਨੂੰ ਰੋਟੀ ਪਕਾਉਣੀ ਪੈਗੀ ਨਾ, ਫੇਰ ਪਤਾ ਲੱਗੂ।
ਉਹ ਨਾਲੇ ਮੰਮੀ, ਤੂੰ ਨਹੀਂ ਕਿਸੇ ਗੱਲ ਤੇ ਆਉਂਦੀ। ਉਹ ਮੈਂ ਤਾਂ ਤੈਨੂੰ ਤਾਂ ਕਹਿੰਦੀ ਸੀ, ਹੁਣ ਤੂੰ ਪੋਤੀ ਵਾਲੀ ਹੋ ਗਈ, ਹੁਣ ਤੂੰ ਆਪਣਾ ਸੁਭਾਅ ਚੇਂਜ ਕਰ ਲਾ।
ਨਹੀਂ, ਤੂੰ ਮੇਰੇ ਸੁਭਾਅ ਤੋਂ ਕੀ ਲੈਣਾ? ਤੂੰ ਆਪਣੇ ਘਰ ਕੰਨੀ ਧਿਆਨ ਦੇ, ਸਾਰਾ ਦਿਨ ਮੈਨੂੰ ਮੱਤਾਂ ਦੇਈ ਜਾਊਗੀ।
ਭਾਬੀ, ਮੈਂ ਤੁਹਾਡੇ ਲਈ ਨਾ ਦੁੱਧ ਗਰਮ ਕਰਕੇ ਲੈ ਕੇ ਆਉਣੀ ਆ, ਮੇਰੇ ਤੋਂ ਨਹੀਂ ਹੋਰ ਕਿਸੇ ਨਾਲ ਬਹਿਸ ਹੁੰਦੀ।
ਗੱਲ ਸੁਣੀ ਰੀਤ?
ਹਾਂਜੀ ਭਾਬੀ।
ਦੁੱਧ ਤਾਂ ਲੈ ਆਈ, ਪਰ ਪਹਿਲਾਂ ਨਾ ਆਪਣੀ ਰਹਿਮਤ ਕੌਰ ਨੂੰ ਗੁੜਤੀ ਤਾਂ ਦੇ ਦਿਓ।
ਗੁੜਤੀ? ਗੁੜਤੀ ਤਾਂ ਭਾਬੀ ਆਪਾਂ ਪਾਪਾ ਜੀ ਤੋਂ ਹੀ ਦਵਾਵਾਂਗੇ। ਘਰ ਦੇ ਵਿੱਚ ਸਭ ਤੋਂ ਚੰਗਾ ਸੁਭਾਅ ਪਾਪਾ ਜੀ ਦਾ ਹੀ ਆ। ਨਾਲੇ ਭਾਬੀ, ਮੈਂ ਗੁੜਤੀ ਦੇਣ ਲਈ ਨਾ ਰਸੋਈ 'ਚੋਂ ਹੁਣੇ ਸ਼ਹਿਦ ਲੈ ਕੇ ਆਉਣੀ ਆ। ਆ ਲਓ ਪਾਪਾ ਜੀ, ਗੁੜਤੀ ਦੇ ਦਿਓ।
ਜੁਗ ਜੁਗ ਜੀ ਮੇਰੀਏ ਧੀਏ, ਰੱਬ ਤੈਨੂੰ ਬੁਰੀਆਂ ਨਜ਼ਰਾਂ ਤੋਂ ਬਚਾਵੇ।
ਆ ਥੋਡੇ ਤਾਂ ਪਖੰਡ ਹੀ ਨਹੀਂ ਸੂਟ ਆਉਂਦੇ। ਮੈਂ ਤਾਂ ਆਪਣੇ ਕਮਰੇ ਜਾ ਕੇ ਆਰਾਮ ਕਰਦੀ ਆ।
ਮੰਮੀ, ਦੂਜੇ ਕਮਰੇ 'ਚ ਜਾ ਕੇ ਕਿਉਂ ਆਰਾਮ ਕਰਨਾ? ਇੱਥੇ ਭਾਬੀ ਕੋਲੇ ਆਰਾਮ ਕਰ ਲਓ, ਨਾਲੇ ਕੁੜੀ ਨੂੰ ਫੜ ਲਿਓ, ਬਿਨ ਝੱਟ ਭਾਬੀ ਵੀ ਆਰਾਮ ਕਰ ਲੂਗੀ।
ਨਹੀਂ, ਤੁਸੀਂ ਇੰਨੇ ਜਣੇ ਤਾਂ ਤੁਰੇ ਫਿਰਦੇ ਹੋ, ਕੁੜੀ ਦੀ ਗੌਰ ਤੁਸੀਂ ਰੱਖ ਲਓ, ਮੈਥੋਂ ਨਹੀਂ ਫੜੀ ਜਾਂਦੀ ਕੁੜੀ, ਮੇਰੇ ਤਾਂ ਸਿਰ ਫਟੀ ਜਾਂਦਾ ਹੈਗਾ। ਨਾਲੇ 4 ਦਿਨ ਹੋ ਗਏ ਮੈਨੂੰ ਹਸਪਤਾਲ 'ਚ, ਮੈਨੂੰ ਚੱਜ ਨਾਲ ਨੀਂਦ ਨਹੀਂ ਆਈ ਹੈਗੀ, ਮੇਰਾ ਸਿਰ ਫਟੀ ਜਾਂਦਾ, ਮੈਨੂੰ ਹੁਣ ਸੌਂ ਲੈਣ ਦੇ।
ਪੁੱਤ, ਤੂੰ ਟੈਨਸ਼ਨ ਕਾਹਤੋਂ ਲੈਨੀ ਐ? ਇਹਦਾ ਤਾਂ ਸੁਭਾਅ ਇਹੋ ਜਿਹਾ ਹੀ ਐ। ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ।
ਪਾਪਾ ਜੀ, ਮੈਨੂੰ ਮੰਮੀ ਦੀ ਕਿਸੇ ਗੱਲ ਤੇ ਗੁੱਸਾ ਨਹੀਂ ਆਉਂਦਾ ਹੈਗਾ। ਮੈਨੂੰ ਪਤਾ ਵੀ ਮੰਮੀ ਜੀ ਦਾ ਸੁਭਾਅ ਇਦਾਂ ਦਾ ਹੀ ਹੈਗਾ। ਨਾਲੇ ਉਹਨਾਂ ਦੀ ਸੋਚ ਤੇ ਆਪਣੀ ਸੋਚ 'ਚ ਬਹੁਤ ਫਰਕ ਆ।
ਭਾਬੀ, ਹੁਣ ਮੈਂ ਤੁਹਾਡੇ ਲਈ ਨਾ ਦੁੱਧ ਗਰਮ ਕਰਕੇ ਲਿਆਉਣੀ ਆ।
ਨਾਲੇ ਪੁੱਤ, ਤੂੰ ਆਰਾਮ ਕਰ ਲੈ, ਰਹਿਮਤ ਨੂੰ ਲੈ ਕੇ ਮੈਂ ਬਹਿ ਜਾਣਾ।
ਗੱਲਾਂ ਆਉਂਦੀਆਂ ਸੀ ਮੇਰੇ ਪੁੱਤ ਨੂੰ? ਨਾ ਪੁੱਤ, ਆਪਾਂ ਗਲਾਕੜ ਨਹੀਂ ਬਣਨਾ ਹੈਗਾ। ਹਾਂ, ਪਾਪਾ ਦਾ ਵੀ ਫੋਨ ਆ ਗਿਆ। ਹੈਲੋ, ਹਾਂ ਹਾਂ, ਹੁਣ ਤਾਂ ਮੈਂ ਠੀਕ ਆ, ਤੁਸੀਂ ਦੱਸੋ ਆਪਣੀ। ਕੁੜੀ? ਕੁੜੀ ਠੀਕ ਆ ਤੁਹਾਡੀ, ਇਹਦਾ ਨਾਮ ਅਸੀਂ ਰਹਿਮਤ ਰੱਖਤਾ ਤੇ ਪਾਪਾ ਜੀ ਨੇ ਇਹਨੂੰ ਗੁੜਤੀ ਦਿੱਤੀ ਆ। ਹਾਂਜੀ, ਸੱਚੀ ਤੁਹਾਡਾ ਪ੍ਰਮੋਸ਼ਨ ਹੋ ਗਿਆ? ਇਹ ਤਾਂ ਬਹੁਤ ਚੰਗੀ ਗੱਲ ਆ। ਦੇਖ ਲਓ ਤੁਸੀਂ, ਘਰ ਦੇ ਵਿੱਚ ਨਾ ਤੁਹਾਡੀ ਧੀ ਦੇ ਪੈਰ ਪੈਣ ਨਾਲ ਨਾ ਘਰ 'ਚ ਬਰਕਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ।
ਨਹੀਂ, ਤੂੰ ਮੁੰਡੇ ਨੂੰ ਇਹ ਵੀ ਦੱਸ ਦੇ ਵੀ ਤੂੰ ਉਹਨੂੰ ਹੀਰਾ ਨਹੀਂ ਜੰਮ ਕੇ ਦਿੱਤਾ, ਪੱਥਰ ਜੰਮ ਕੇ ਦਿੱਤਾ। ਭਾਲਦੀ ਐ ਬਰਕਤਾਂ।
ਮੈਂ ਨਾ ਜੀ ਤੁਹਾਡੇ ਨਾਲ ਬਾਅਦ 'ਚ ਗੱਲ ਕਰਦੀ ਆ। ਮੰਮੀ ਜੀ, ਮੈਂ ਤੁਹਾਨੂੰ ਕਹਿਣਾ ਤਾਂ ਨਹੀਂ ਚਾਹੁੰਦੀ ਸੀ, ਪਰ ਅੱਜ ਕਹਿ ਹੀ ਦਿੰਨੀ ਆ, ਤੁਸੀਂ ਨਾ ਐਵੇਂ ਹੀ ਮੇਰੀ ਧੀ ਨੂੰ ਪੱਥਰ ਕਹੀ ਜਾਂਦੇ ਹੋ। ਨਾਲੇ ਤੁਹਾਨੂੰ ਪਤਾ, ਜਿਹੜੇ ਇਹ ਪ੍ਰੋਜੈਕਟ ਤੇ ਨਾ 7 ਸਾਲ ਤੋਂ ਕੰਮ ਕਰ ਰਹੇ ਨੇ, ਉਹ ਪਾਸ ਹੋ ਗਿਆ ਤੇ ਇਹਨਾਂ ਨੂੰ ਐਡਵਾਂਸ 'ਚ ਪੈਸਿਆਂ ਦਾ ਚੈੱਕ ਵੀ ਮਿਲ ਗਿਆ।
ਅੱਛਾ, ਤਾਂ ਤੂੰ ਇਹ ਕਹਿਣਾ ਚਾਹੁੰਦੀ ਐ ਵੀ ਸਭ ਕੁਝ ਤੇਰੀ ਕੁੜੀ ਕਰਕੇ ਹੋਇਆ ਹੈ। ਜੇ ਤੇਰੀ ਕੁੜੀ ਜੰਮੀ ਤਾਂ ਮੁੰਡੇ ਦਾ ਕੰਮ ਬਣਿਆ।
ਮੰਮੀ ਜੀ, ਪ੍ਰੋਜੈਕਟ ਨੂੰ ਨਾ 7 ਸਾਲ ਹੋ ਗਏ ਸੀ, ਕੋਈ ਮੂੰਹ ਸਿਰ ਹੀ ਨਹੀਂ ਬਣ ਰਿਹਾ ਸੀਗਾ। ਤੁਸੀਂ ਹੁਣ ਆਪ ਹੀ ਦੇਖ ਲਓ, ਰਹਿਮਤ ਦੇ ਆਉਣ ਨਾਲ ਨਾ ਘਰ ਦੇ ਵਿੱਚ ਲਕਸ਼ਮੀ ਨੇ ਵੀ ਆਉਣਾ ਸ਼ੁਰੂ ਕਰਤਾ।
ਗੱਲ ਸੁਣਨੀ ਮੇਰੀ, ਇਹ ਤੇਰੀ ਕੁੜੀ ਦੀ ਕਿਸਮਤ ਨਹੀਂ ਹੈਗੀ। ਮੇਰਾ ਮੁੰਡਾ 7 ਸਾਲਾਂ ਤੋਂ ਮਿਹਨਤ ਕਰ ਰਿਹਾ, ਉਹਦੀ ਮਿਹਨਤ ਦਾ ਫਲ ਹੈ ਇਹ। ਨਾਲੇ ਜਿਹੜਾ ਇੰਨਾ ਮਹਿੰਗਾ ਪ੍ਰੋਜੈਕਟ ਵਿਕਿਆ ਨਾ, ਉਹ ਉਹਦੀ ਮਿਹਨਤ ਦਾ ਫਲ ਹੈ। ਹਰੇਕ ਗੱਲ 'ਚ ਆਪਣੀ ਕੁੜੀ ਨੂੰ ਨਾ ਜੋੜਿਆ ਕਰ।
ਭਾਬੀ, ਮੈਨੂੰ ਪਤਾ ਤੁਹਾਨੂੰ ਮੰਮੀ ਦੀਆਂ ਗੱਲਾਂ ਨਾ ਸੂਲ ਵਾਂਗੂ ਚੁੱਭਦੀਆਂ ਨੇ ਤੇ ਤੁਸੀਂ ਉਹ ਗੱਲਾਂ ਨਾ ਦਿਲ ਤੇ ਲਾਉਂਦੇ ਹੋ, ਤੇ ਅੱਜ ਮੈਂ ਵੀ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਆ।
ਹਾਂ ਰੀਤ, ਦੱਸ, ਕੀ ਦੱਸਣਾ ਤੂੰ?
ਭਾਬੀ, ਮੰਮੀ ਤਾਂ ਸਾਡੇ ਨਾਲ ਵੀ ਬਹੁਤ ਫਰਕ ਕਰਦੀ ਸੀ। ਜੇ ਕਿਤੇ ਜਾਣਾ ਹੁੰਦਾ ਸੀ ਤਾਂ ਵੀਰੇ ਨੂੰ ਨਾਲ ਲੈ ਕੇ ਜਾਂਦੀ ਸੀ, ਸਾਨੂੰ ਕਦੇ ਵੀ ਨਾਲ ਨਹੀਂ ਸੀ ਲੈ ਕੇ ਗਈ। ਜੇ ਨਵਾਂ ਕੱਪੜਾ ਲੈਣਾ ਹੁੰਦਾ ਸੀ ਤਾਂ ਵੀਰੇ ਨੂੰ ਲੈ ਕੇ ਦਿੰਦੀ ਸੀ, ਸਾਨੂੰ ਕਦੇ ਵੀ ਨਹੀਂ ਸੀ ਲੈ ਕੇ ਦਿੰਦੀ।
ਅੱਛਾ।
ਹੋਰ ਕੀ ਭਾਬੀ, ਅਸੀਂ ਤਾਂ ਹਰ ਇੱਕ ਚੀਜ਼ ਨੂੰ ਬਹੁਤ ਤਰਸਦੇ ਸੀ। ਲੋਕਾਂ ਦੇ ਬੱਚਿਆਂ ਕੋਲੇ ਇੰਨੀਆਂ ਇੰਨੀਆਂ ਖੇਡਾਂ ਹੁੰਦੀਆਂ ਸੀ, ਪਰ ਜੇ ਅਸੀਂ ਵੀਰੇ ਦੀ ਕਿਸੇ ਖੇਡ ਨੂੰ ਹੱਥ ਲਾ ਲੈਂਦੇ ਸੀ ਤਾਂ ਮੰਮੀ ਸਾਨੂੰ ਬਹੁਤ ਕੁੱਟਦੀ ਸੀ।
ਮੰਮੀ ਨੇ ਨਾ ਸਾਡਾ ਬਚਪਨ ਖਰਾਬ ਕਰਤਾ, ਪਰ ਮੈਂ ਨਹੀਂ ਚਾਹੁੰਦੀ ਵੀ ਸਾਡੀ ਰਹਿਮਤ ਨਾਲ ਵੀ ਐਦਾਂ ਦਾ ਕੁਝ ਹੋਵੇ। ਇਹਦੇ ਲਈ ਤਾਂ ਨਾ ਮੈਂ ਬਹੁਤ ਵੱਡੀ ਸ਼ਾਪਿੰਗ ਕਰਨੀ ਆ। ਨਾਲੇ ਭਾਬੀ, ਮੈਂ ਨਾ ਇਹਨਾਂ ਤੋਂ ਪੂਰਾ 10,000 ਰੁਪਇਆ ਫੜ ਕੇ ਲੈ ਕੇ ਆਈ ਸੀ। ਇਹਦੇ ਲਈ ਤਾਂ ਨਾ ਮੈਂ ਬਹੁਤ ਖਿਡੌਣੇ ਖਰੀਦਣੇ ਨੇ ਤੇ ਇਹਦੀਆਂ ਨਾ ਮੈਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਨੇ।
ਹਾਂ ਹਾਂ ਰੀਤ, ਤੂੰ ਆਪਣੀ ਭਤੀਜੀ ਦੀਆਂ ਨਾ ਸਾਰੀਆਂ ਰੀਝਾਂ ਪੂਰੀਆਂ ਕਰੀ, ਪਰ ਹਜੇ ਨਾ ਇਹ ਬਹੁਤ ਛੋਟੀ ਆ ਤੇ ਖੇਡਾਂ ਨਾਲ ਤਾਂ ਇਹ ਖੇਡ ਵੀ ਨਹੀਂ ਸਕਦੀ।
ਭਾਬੀ, ਮੈਂ ਤਾਂ ਪਹਿਲਾਂ ਹੀ ਖੇਡਾਂ ਲੈ ਕੇ ਦੇ ਦੇਣੀਆਂ ਨੇ। ਕੋਈ ਗੱਲ ਨਹੀਂ, ਜਦੋਂ ਵੱਡੀ ਹੋਊਗੀ ਉਦੋਂ ਖੇਡ ਲੂਗੀ।
ਠੀਕ ਹੈ ਰੀਤ।
ਓਹੋ ਭਾਬੀ, ਮੈਂ ਤਾਂ ਤੁਹਾਡੇ ਖਾਣ ਲਈ ਨਾ ਖਿਚੜੀ ਰੱਖ ਕੇ ਆਈ ਸੀ ਚੁੱਲ੍ਹੇ ਤੇ, ਤੇ ਗੈਸ ਬੰਦ ਕਰਨਾ ਭੁੱਲ ਗਈ। ਕਿਤੇ ਜਲ ਹੀ ਨਾ ਜਾਵੇ, ਮੈਂ ਦੇਖ ਲਵਾਂ ਜਾ ਕੇ।
ਨੀ ਕੀ ਤੂੰ ਸਾਰਾ ਦਿਨ ਕੁੜੀ ਦਾ ਨਾਂ ਜਪਦੀ ਰਹਿੰਦੀ ਆ, ਮੇਰੀ ਰਹਿਮਤ, ਮੇਰੀ ਰਹਿਮਤ। ਨਾਲੇ ਗੱਲ ਸੁਣ ਮੇਰੀ, ਕੱਲ ਨੂੰ ਤੇਰੇ ਵੀ ਜਵਾਕ ਹੋਣਾ ਹੈ। ਜੇ ਸਾਰਾ ਦਿਨ ਕੁੜੀ ਦਾ ਨਾਮ ਜਪਦੀ ਰਹੇਂਗੀ ਨਾ, ਤੇਰੇ ਵੀ ਕੁੜੀ ਹੋਊਗੀ। ਨਾਲੇ ਮੈਂ ਨਹੀਂ ਚਾਹੁੰਦੀ ਵੀ ਇਸ ਘਰੇ ਤਾਂ ਪੱਥਰ ਜੰਮ ਪਿਆ, ਤੇਰੇ ਘਰੇ ਵੀ ਪੱਥਰ ਜੰਮੇ।
ਮੰਮੀ, ਕੁੜੀਆਂ ਕਿਹੜਾ ਮਾੜੀਆਂ ਹੁੰਦੀਆਂ ਨੇ? ਤੁਸੀਂ ਵੀ ਤਾਂ ਕਿਸੇ ਦੀ ਧੀ ਹੋ ਤੇ ਮੈਂ ਵੀ ਤਾਂ ਤੁਹਾਡੀ ਕੁੜੀ ਆ। ਨਾਲੇ ਮੰਮੀ, ਤੁਸੀਂ ਬਚਪਨ 'ਚ ਨਾ ਸਾਡੇ ਨਾਲ ਬਹੁਤ ਫਰਕ ਕੀਤਾ। ਉਹ ਗੱਲਾਂ ਭੁੱਲਣ ਵਾਲੀਆਂ ਤਾਂ ਹੈ ਨਹੀਂ ਗੀਆਂ, ਪਰ ਫਿਰ ਵੀ ਮੈਂ ਭੁੱਲਣ ਦੀ ਕੋਸ਼ਿਸ਼ ਕਰ ਰਹੀ ਆ। ਨਾਲੇ ਤੁਸੀਂ ਆਪਣੀ ਸੋਚ ਨਾ ਆਪਣੇ ਤੱਕ ਰੱਖੋ, ਸਾਡੇ ਤੇ ਥੋਪਣ ਦੀ ਲੋੜ ਨਹੀਂ।
ਹਾਂ ਭੈਣੇ, ਕਿਵੇਂ ਐ ਤੂੰ?
ਹਾਂ ਭੈਣੇ, ਮੈਂ ਤਾਂ ਠੀਕ ਆਂ। ਉਹ ਪਰਸੋਂ ਨੂੰ ਆਉਂਗੀ ਮੈਂ ਤੇਰੀ ਪੋਤੀ ਦੇਖਣ।
ਨਹੀਂ, ਕੋਈ ਲੋੜ ਨਹੀਂ ਆਉਣ ਦੀ, ਕੁੜੀ ਹੋਈ ਹੋਈ ਐ, ਉਹਦਾ ਕੀ ਦੇਖਣਾ?
ਲੈ ਭੈਣੇ, ਦੇਖਣ ਤਾਂ ਆਉਣਾ ਹੀ ਪਊਗਾ, ਫੇਰ ਤੇਰੀ ਨੂੰਹ ਕਹੂਗੀ ਮਾਸੀ ਮੇਰੀ ਕੁੜੀ ਨੂੰ ਦੇਖਣ ਹੀ ਨਹੀਂ ਆਈ।
ਨਹੀਂ, ਐ ਕਿਵੇਂ ਕਹਿ ਦੂਗੀ? ਉਹਦੇ 'ਚ ਨਹੀਂ ਇੰਨੀ ਹਿੰਮਤ ਵੀ ਕੁਛ ਕਹਿ ਦੂਗੀ।
ਅੱਛਾ ਭੈਣੇ, ਤੈਨੂੰ ਇੱਕ ਗੱਲ ਕਹਾਂ, ਤੂੰ ਤਾਂ ਮੁੰਡਾ ਹੋਣ ਲਈ ਬਹੁਤ ਕੁਝ ਕੀਤਾ ਸੀ, ਆ ਫੇਰ ਕੁੜੀ ਕਿਵੇਂ ਹੋ ਗਈ?
ਨਹੀਂ, ਉਹੀ ਤਾਂ ਅਫਸੋਸ ਹੈ ਮੈਨੂੰ। ਮੈਂ ਤਾਂ ਬਥੇਰੇ ਤਵੀਤ ਘੋਲ ਘੋਲ ਕੇ ਪਏ ਸੀ, ਸਾਰਾ ਘਰ ਸਿਆਣਿਆਂ ਨੂੰ ਖਵਾਤਾ, ਫਿਰ ਵੀ ਕੁੜੀ ਜੰਮ ਕੇ ਰੱਖਤੀ।
ਚੱਲ ਕੋਈ ਨਹੀਂ ਭੈਣੇ, ਜਿਹੜਾ ਹੋਣਾ ਸੀ ਉਹ ਤਾਂ ਹੁਣ ਹੋ ਗਿਆ, ਆਪਾਂ ਹੁਣ ਕਰ ਵੀ ਕੀ ਸਕਦੇ ਆਂ? ਰੱਬ ਅਗਲੀ ਵਾਰੀ ਮੁੰਡਾ ਦੇ ਦੂ।
ਹਾਂ, ਚਲ ਠੀਕ ਹੈ ਭੈਣੇ, ਤੇਰੇ ਨਾਲ ਮੈਂ ਫੇਰ ਗੱਲ ਕਰਦੀ ਆ। ਘੁੱਟ ਚਾਹ ਦੀ ਬਣਾ ਕੇ ਪੀ ਲਾਂ।
ਓ ਯਾਰ, ਲਿਮਟ ਭਰਨ ਵਾਲੀ ਪਈ ਐ, ਮੈਨੂੰ ਤਾਂ ਪੈਸਿਆਂ ਦਾ ਫਿਕਰ ਹੋਇਆ ਪਿਆ।
ਫਿਰ ਮੈਂ ਦੱਸ ਕੀ ਕਰਾਂ?
ਉਹ ਜੇ ਤੇਰੇ ਕੋਲ ਥੋੜੇ ਬਹੁਤ ਪੈਸੇ ਸਾਂਭੇ ਪਏ ਐ ਤੇ ਮੈਨੂੰ ਦੇ ਦੇ।
ਨਾ ਹੁਣ ਤੂੰ ਪੈਸੇ ਮੰਗਣ ਮੇਰੇ ਕੋਲੇ ਆ ਗਿਆ। ਹੁਣ ਤਾਂ ਤੇਰੇ ਘਰ ਪੋਤੀ ਆ ਗਈ, ਹੁਣ ਤਾਂ ਪੈਸਿਆਂ ਦੀ ਕਮੀ ਤੇਰੇ ਕੋਲ ਹੋਣੀ ਨਹੀਂ ਚਾਹੀਦੀ। ਨਾ ਇਹ ਮੇਰੇ ਕੋਲ ਨਾ ਹੈਗੇ ਪੈਸੇ, ਜਿੱਥੋਂ ਮਰਜ਼ੀ ਕਰ ਲੈ ਪੈਸੇ ਦਾ ਹੱਲ।
ਉਹ ਨਹੀਂ ਦੇਣੇ ਨਾ ਪੈਸੇ, ਨਾ ਦੇ, ਪਰ ਬੇਇੱਜ਼ਤੀ ਨਾ ਕਰ ਮੇਰੀ।
ਪਾਪਾ ਜੀ, ਮੈਨੂੰ ਪਤਾ ਵੀ ਤੁਹਾਨੂੰ ਬਹੁਤ ਜ਼ਿਆਦਾ ਫਿਕਰ ਹੋਈ ਪਈ ਆ, ਕਿਉਂਕਿ ਤੁਸੀਂ ਲਿਮਟ ਦੇ ਪੈਸੇ ਭਰਨੇ ਨੇ। ਮੇਰੇ ਕੋਲ ਪੈਸੇ ਤਾਂ ਨਹੀਂ ਹੈਗੇ, ਪਰ ਮੇਰੇ ਕੋਲ ਵਿਆਹ ਵਾਲਾ ਸੋਨਾ ਪਿਆ। ਤੁਸੀਂ ਉਹਨੂੰ ਗਹਿਣੇ ਰੱਖ ਕੇ ਨਾ ਪੈਸੇ ਲੈ ਲਓ ਤੇ ਲਿਮਟ ਭਰ ਦਿਓ।
ਪਰ ਧੀਏ।
ਪਾਪਾ ਜੀ, ਤੁਸੀਂ ਹਮੇਸ਼ਾ ਮੈਨੂੰ ਆਪਣੀ ਧੀ ਮੰਨਿਆ ਤੇ ਇੱਕ ਧੀ ਹੋਣ ਦੇ ਨਾਤੇ ਮੈਂ ਤੁਹਾਡਾ ਸਾਥ ਤਾਂ ਦੇ ਹੀ ਸਕਦੀ ਆ ਨਾ। ਤੁਸੀਂ 2 ਮਿੰਟ ਰੁਕੋ, ਮੈਂ ਹੁਣੇ ਸੋਨਾ ਲੈ ਕੇ ਆਈ। ਆ ਲਓ ਪਾਪਾ ਜੀ।
ਸਵੇਰ ਦਾ ਬੈਂਕ ਗਿਆ, ਹਜੇ ਤੱਕ ਨਹੀਂ ਘਰੇ ਮੁੜਿਆ।
ਜੇ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ ਨਾ, ਰੱਬ ਤਾਂ ਦਿੰਦਾ ਹੀ ਐ। ਮਨਦੀਪ ਪੁੱਤ, ਮਨਦੀਪ।
ਲੱਗਦਾ ਪਾਪਾ ਜੀ ਮੈਨੂੰ ਆਵਾਜ਼ਾਂ ਮਾਰ ਰਹੇ ਨੇ।
ਪੁੱਤ, ਆ ਫੜ। ਸਾਡੀ ਰਹਿਮਤ ਨਾ ਕਰਮਾਂ ਵਾਲੀ ਹੈ, ਉਹਦੇ ਆਉਣ ਨਾਲ ਨਾ ਸਾਰਾ ਕੁਝ ਠੀਕ ਹੋ ਗਿਆ, ਸਭ ਵਧੀਆ ਹੋ ਗਿਆ।
ਮੈਂ ਤੁਹਾਡੀ ਗੱਲ ਸਮਝੀ ਨਹੀਂ ਪਾਪਾ ਜੀ।
ਪੁੱਤ, ਅੱਜ ਆਪਣਾ ਸਾਰਾ ਕਰਜ਼ਾ ਮਾਫ ਹੋ ਗਿਆ ਤੇ ਮੈਂ ਬਹੁਤ ਖੁਸ਼ ਹਾਂ। ਇਹ ਸਾਰਾ ਕੁਝ ਨਾ ਆਪਣੀ ਰਹਿਮਤ ਦੇ ਆਉਣ ਨਾਲ ਹੋਇਆ।
ਅੱਛਾ ਪਾਪਾ ਜੀ, ਇਹ ਤਾਂ ਬਹੁਤ ਹੀ ਚੰਗੀ ਗੱਲ ਆ।
ਨਾਲੇ ਪੁੱਤ, ਆ ਫੜ ਆਪਣਾ ਸੋਨਾ।
ਤੇ ਨਾਲੇ ਨਾ ਆ ਮੈਂ ਛੋਟੀ ਜਿਹੀ ਚੀਜ਼ ਨਾ ਆਪਣੀ ਪੋਤੀ ਵਾਸਤੇ ਲਿਆਇਆ।
ਬਹੁਤ ਹੀ ਸੋਹਣੀ ਆ ਪਾਪਾ ਜੀ।
ਉਹ ਮੈਨੂੰ ਪਤਾ ਸੀ ਵੀ ਹੁਣ ਤੂੰ ਆਹੀ ਲੱਛਣ ਕਰੇਂਗਾ। ਮੇਰੀ ਖਾਤਰ ਤਾਂ ਤੇਥੋਂ 2 ਰੁਪਏ ਦੀ ਕਦੇ ਚੀਜ਼ ਨਹੀਂ ਸਰੀ। ਫੜਾ ਨੀ ਇੱਧਰ ਮੈਨੂੰ।
ਖਬਰਦਾਰ ਜੇ ਇਹਨੂੰ ਚੱਕਣ ਦੀ ਵੀ ਕੋਸ਼ਿਸ਼ ਕਰੀ। ਨਾਲੇ ਜੇ ਅੱਜ ਤੋਂ ਬਾਅਦ ਮੇਰੀ ਪੋਤੀ ਨੂੰ ਬੁਰਾ ਭਲਾ ਕਿਹਾ ਨਾ, ਮੈਥੋਂ ਬੁਰਾ ਕੋਈ ਨਹੀਂ ਹੋਊਗਾ। ਨਾਲੇ ਤੈਨੂੰ ਪਤਾ ਹੈ, ਮੇਰੀ ਪੋਤੀ ਦੇ ਆਉਣ ਨਾਲ ਘਰ 'ਚ ਕਿੰਨੀਆਂ ਬਰਕਤਾਂ ਆਈਆਂ ਨੇ। ਤੂੰ ਮੰਨਣਾ ਮੰਨ, ਨਹੀਂ ਮੰਨਣਾ ਨਾ ਮੰਨ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ ਜੀ, ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਆ। ਤੇ ਅਸੀਂ ਵੀ ਇਹੀ ਕਹਿਣਾ ਚਾਹਾਂਗੇ ਜੀ ਵੀ ਧੀਆਂ ਆਪਣੀ ਹਮੇਸ਼ਾ ਕਿਸਮਤ ਲਿਖਵਾ ਕੇ ਲਿਆਉਂਦੀਆਂ ਨੇ। ਕਹਿੰਦੇ ਨੇ, ਸਿਆਣੇ ਕਹਿੰਦੇ ਹੁੰਦੇ ਸੀ ਵੀ ਜਿੰਨਾ ਘਰ ਧੀਆਂ ਹੁੰਦੀਆਂ ਨੇ ਵੀ ਉਹ ਘਰ ਨਾ ਕਰਮਾਂ ਵਾਲਾ ਹੁੰਦਾ ਹੈਗਾ, ਤੇ ਧੀਆਂ ਦਾ ਪਿਓ ਵੀ ਰਾਜਾ ਹੁੰਦਾ ਹੈਗਾ, ਕਿਉਂਕਿ ਕੰਨਿਆ ਦਾਨ ਆ ਨਾ ਜੀ, ਉਹ ਸਾਰਿਆਂ ਦੇ ਹਿੱਸੇ ਨਹੀਂ ਆਉਂਦਾ, ਕਿਸੇ ਕਿਸੇ ਦੇ ਹਿੱਸੇ ਆਉਂਦਾ। ਜੇ ਤੁਸੀਂ ਸਾਡੀ ਗੱਲ ਨਾਲ ਸਹਿਮਤ ਹੋ ਜੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਦੇ ਕਮੈਂਟਾਂ ਰਾਹੀਂ ਸੋਹਣੇ ਸੋਹਣੇ ਵਿਚਾਰ ਵੀ ਦਿਓ ਜੀ। ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।